ਨਹੀਂ ਵੜਨ ਦੇ ਰਹੇ ਤੁਸੀਂ, ਥਾਂ ਥਾਂ ਤੁਸੀਂ ਨਾਕੇ ਲਾਏ, ਮਾਨਸਾ ਦਾ ਨਾਕਾ ਢੈਪੀ ਲਾਇਆ। ਕੀ ਗੱਲ ਭਾਈ, ਉਹ ਕੱਲੀ ਝਾੜੂ ਪਾਰਟੀ ਦੀ ਚੰਡੀਗੜ੍ਹ ਹੈ?
ਨਹੀਂ, ਬਿਲਕੁਲ।
ਦੱਸੋ ਸਾਨੂੰ।
ਅਸੀਂ ਤਾਂ ਪਹਿਲੇ ਦਿਨ ਤੋਂ, ਜਦੋਂ ਵੀ ਕਿਸਾਨੀ ਸੰਘਰਸ਼ ਹੋਇਆ, ਭਾਵੇਂ ਦਿੱਲੀ 'ਚ ਹੋਇਆ, ਉਸ ਤੋਂ ਹਮੇਸ਼ਾ ਪਹਿਲੇ ਦਿਨ ਤੋਂ ਨਿੱਜੀ ਤੌਰ ਤੇ ਵੀ, ਪਾਰਟੀ ਦੇ ਤੌਰ ਤੇ ਵੀ ਅਸੀਂ ਤਾਂ ਹਮੇਸ਼ਾ ਸਾਥ ਦਿੱਤਾ ਹੈ।
ਨਹੀਂ, ਫਿਰ ਸਾਨੂੰ ਇਹ ਤਾਂ ਦੱਸੋ ਨਾ ਜੀ ਵੀ ਇਹ ਕਿਉਂ ਰੋਕੇ ਗਏ? 4 ਤਰੀਕ ਨੂੰ ਕਿਸਾਨਾਂ ਨੂੰ ਕਿਉਂ ਫੜੋ ਫੜੀ ਕੀਤੀ ਗਈ?
ਮੈਂ ਮੇਰੇ ਲੈਵਲ ਦੀ, ਸਾਡੇ ਇਲਾਕੇ ਦੇ ਲੈਵਲ ਦੀ, ਹਲਕੇ ਦੀ ਲੈਵਲ ਪਤਾ ਕੀ ਹੈ?
ਤੁਹਾਡੇ ਲੈਵਲ 'ਚ ਵੀ ਹੋਇਆ। ਰਾਮ ਸਿੰਘ ਭੈਣੀ ਬਾਘਾ ਨੂੰ ਫੜ ਕੇ ਜੇਲ੍ਹ 'ਚ ਭੇਜਿਆ ਗਿਆ, ਮੇਰੇ ਬਾਰ 'ਚ ਪੁਲਿਸ ਖੜੀ ਰਹੀ ਹੈ 2 ਦਿਨ।
ਆਪਣੇ ਲੈਵਲ ਤੇ ਅਸੀਂ ਤਾਂ ਹਮੇਸ਼ਾ
ਸਾਨੂੰ ਇਹ ਦੱਸੋ ਵੀ ਅਸੀਂ ਅੱਤਵਾਦੀ ਹਾਂ, ਸਾਡੇ ਨਾਲ ਇਹ ਵਤੀਰਾ ਕੀਤਾ ਜਾ ਰਿਹਾ। ਇਹਦਾ ਮਤਲਬ ਤਾਂ ਇਹੀ ਬਣਦਾ। ਇਹਦਾ ਮਤਲਬ ਤਾਂ ਇਹੀ ਬਣਦਾ ਨਾ।
ਇੱਕ ਬੇਨਤੀ ਹੋਰ ਹੈ ਜੀ।
ਹਾਂਜੀ ਬਾਈ।
ਜਦੋਂ ਪਹਿਲਾਂ ਰਾਜੇ ਮਹਾਰਾਜੇ ਲੜਾਈਆਂ ਲੜਦੇ, ਠੀਕ ਹੈ, ਜਦੋਂ ਸ਼ਾਮ ਹੋ ਜਾਂਦੀ, ਉਧਰੋਂ ਉਧਰ ਹੀ ਦੋਨੇ ਧਿਰਾਂ, ਮਤਲਬ ਜਿਹੜੀ ਲੜਾਈਆਂ ਲੜਦੇ, ਉਧਰੋਂ ਉਧਰ ਹੀ ਹਟ ਕੇ ਮਤਲਬ ਆਪਦਾ ਰੋਟੀ ਪਾਣੀ ਦਾ ਕਰਦੇ, ਆਪਦੀ ਰਾਤ ਕੱਢਦੇ, ਤੜਕੇ ਫਿਰ ਲੜਾਈ ਲੜਦੇ। ਹੁਣ ਜਿਹੜੇ ਸਾਡੇ ਕਿਸਾਨ ਬਾਰਡਰਾਂ ਤੇ ਬੈਠੇ ਸੀ, ਉਹਨਾਂ ਨੂੰ ਰਾਤ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਗਿਆ।
ਪਹਿਲਾਂ ਮੀਟਿੰਗ ਤੋਂ ਆਉਂਦੇ ਨੂੰ ਚੱਕਿਆ।
ਮੀਟਿੰਗ ਤੇ ਆਉਂਦਿਆਂ ਨੂੰ ਪਹਿਲਾਂ ਉਹਨਾਂ ਨੂੰ ਚੱਕਿਆ ਗਿਆ।
ਮੀਟਿੰਗ 'ਚ ਸੱਦਿਆ, ਸੱਦ ਕੇ ਮੀਟਿੰਗ ਧੋਖੇ ਨਾਲ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਤੇ ਸਾਰੇ ਉਹਨਾਂ ਦੇ ਜਿਹੜੇ ਤੰਬੂ ਸੀ, ਟੈਂਟ ਸੀ, ਚਾਹੇ ਖਨੌਰੀ ਹੈ, ਚਾਹੇ ਸ਼ੰਭੂ ਹੈ, ਤੇ ਕਿੰਨੇ ਲੋਕਾਂ ਨੇ ਟਰਾਲੀਆਂ ਨੇ ਜਿਹੜੀਆਂ, ਤੁਹਾਡਾ ਖਨੌਰ ਵਾਲੇ ਐਮਐਲਏ ਦਾ ਹੱਥ ਹੈ ਵਿੱਚ ਸਿੱਧਾ, ਘਨੌਰ ਵਾਲੇ ਦਾ, ਉਹਨੇ ਟਰਾਲੀ ਚੋਰੀ ਕੀਤੀਆਂ। ਤੁਹਾਡੀ ਸਰਕਾਰ ਦਾ ਨਾਂ ਵੀ ਬਦਨਾਮ ਹੋਇਆ ਵੀ ਇਹ ਟਰਾਲੀ ਚੋਰਾਂ ਦੀ ਸਰਕਾਰ ਹੈ। ਤੁਸੀਂ ਉਹਤੇ ਕੀ ਐਕਸ਼ਨ ਕਰ ਰਹੇ ਹੋ?
ਬਾਈ ਜੀ, ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ ਹੈ, ਟਰਾਲੀ ਤਾਂ ਦੂਰ ਦੀ ਗੱਲ ਹੈ, ਜੇ ਸੂਈ ਵੀ ਕਿਸੇ ਦੀ ਉਹ ਚੋਰੀ ਕੀਤੀ।
ਛੱਡੇ ਹੀ ਕੁਝ ਨਹੀਂ ਐਮਐਲਏ ਸਾਹਿਬ ਉੱਥੇ, ਫਰਿੱਜ, ਏਸੀ, ਸਾਰਾ ਕੁਝ ਉਹ ਕਰਿਆ।
ਸਿਲੰਡਰ ਸੀਗੇ ਉੱਥੇ।
ਕਿਸੇ ਦਾ ਵੀ ਨਾਮ ਆ ਜਾਂਦਾ।
ਲੂਣ ਮਿਰਚਾਂ ਵਾਲੇ ਡੱਬੇ ਤੱਕ ਵੀ ਚੱਕ ਕੇ
ਆਪਾਂ ਮੈਂ ਕਿਸੇ ਦੀ ਨਾ ਸੇਫ ਸਾਈਡ
ਤੁਸੀਂ ਨਹੀਂ ਉਛਾਲ ਰਹੇ, ਜਿਹਦਾ ਸਮਾਨ ਚੋਰੀ ਹੋਇਆ ਉਹ ਤਾਂ ਉਛਾਲਣਗੇ ਨਾ।
ਉਹਨਾਂ ਦਾ ਉਹਨਾਂ ਦਾ ਸਮਾਨ ਮਿਲਣਾ।
ਅਸੀਂ ਤਾਂ ਉਛਾਲਾਂਗੇ। ਤੁਸੀਂ ਐਮਐਲਏ ਹੋ, ਸਾਨੂੰ ਇਹ ਦੱਸੋ, ਅਸੀਂ ਤੁਹਾਡੇ ਕੋਲ ਨਹੀਂ ਗੱਲ ਰੱਖਾਂਗੇ, ਕਿਹਦੇ ਕੋਲ ਰੱਖਾਂਗੇ ਅਸੀਂ?
ਮੈਂ ਕਦੋਂ ਕਹਿਣਾ?
ਤੁਸੀਂ ਸਾਡੇ ਕੋਲੋਂ ਹੀ ਵੋਟਾਂ ਲੈ ਕੇ ਬਣੇ ਹੋ।
ਅਸੀਂ ਜਦ ਅਸੀਂ ਭੱਜਦੇ ਹੋਈਏ ਕਿਸੇ ਗੱਲ ਤੋਂ।
ਦੂਸਰੀ ਗੱਲ, ਹੁਣ ਤੁਸੀਂ ਸਕੂਲਾਂ ਦੇ ਵਿੱਚ ਆਹ ਕਲੀ ਕੂਚੀ ਦਾ ਉਦਘਾਟਨ ਕਰਨ ਆ ਰਹੇ ਹੋ, ਕੋਈ ਚਾਰ ਰਦੇ ਲਾਤੇ ਕੰਧ ਤੇ, ਉਹਦਾ ਉਦਘਾਟਨ, ਕੋਈ ਗੁਸਲਖਾਨਾ ਬਣਾਤਾ, ਉਹਦਾ ਉਦਘਾਟਨ। ਮਾਨਸਾ ਦੇ ਵਿੱਚ 73, ਨਹੀਂ ਨਹੀਂ, 73 ਜਿਹੜੇ ਨੇ ਸੈਕੰਡਰੀ ਸਕੂਲ ਨੇ, ਉਹਦੇ ਵਿੱਚ 13 ਪ੍ਰਿੰਸੀਪਲ ਨੇ, 60 ਪ੍ਰਿੰਸੀਪਲ ਹੀ ਨਹੀਂ। ਜੇ ਸਕੂਲ ਦੇ ਵਿੱਚ ਪ੍ਰਿੰਸੀਪਲ ਹੀ ਨਹੀਂ ਹੋਊਗਾ, ਸਕੂਲ ਕਿਵੇਂ ਚੱਲੂਗਾ? ਜਾਣੀ ਚਾਹੀਦੇ ਤਾਂ ਇੱਥੇ ਪ੍ਰਿੰਸੀਪਲ ਨੇ ਤੇ ਤੁਸੀਂ ਕੰਧਾਂ ਨੂੰ ਕੂਚੀਆਂ ਕਰੀ ਜਾਂਦੇ ਹੋ, ਇਹਦੇ ਨਾਲ ਤਾਂ ਕ੍ਰਾਂਤੀ ਆਉਣ ਨਹੀਂ ਲੱਗੀ।
ਬੋਲਾਂ ਮੈਂ?
ਬੋਲੋ ਜੀ।
ਬੋਲੋ।
ਨੰਬਰ 1 ਤਾਂ ਜਿਹੜੀ ਸਟਾਫ ਦੀ 20,000 ਅਧਿਆਪਕ ਰੱਖੇ ਆ ਪਿਛਲੇ 3 ਸਾਲ 'ਚ, ਜਿੱਥੋਂ ਤੱਕ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲੀਗਲੀ ਕੋਈ ਕੋਰਟਾਂ 'ਚ ਹਰਡਲ 'ਚ ਪਈਆਂ ਨੇ, ਸਾਰੀਆਂ ਭਰਤੀਆਂ ਘੱਟੋ ਘੱਟ ਜਿੱਦਾਂ ਦੀ ਸਰਕਾਰ ਬਣੀ ਹੈ, ਅਸੀਂ ਸਿੱਖਿਆ ਬਾਰੇ, ਉਹਨਾਂ ਬੱਚਿਆਂ ਬਾਰੇ ਸੋਚ ਤਾਂ ਰਹੇ ਹਾਂ। ਜੇ ਬੱਚਿਆਂ ਦੇ ਜਾਣ ਲਈ ਬਾਥਰੂਮ ਹੀ ਨਹੀਂ ਹੈਗੇ, ਜੇ ਬਾਥਰੂਮ ਬਣ ਗਏ ਕੋਈ ਗਲਤ ਹੋ ਗਿਆ?
ਬਾਥਰੂਮ ਬਣਾਓ।
ਮੇਰੀ ਗੱਲ ਸੁਣ ਲਓ ਪਹਿਲਾਂ, ਮੇਰੀ ਗੱਲ ਸੁਣ ਲਓ ਤੁਸੀਂ।
ਪਰ ਉੱਥੇ ਪ੍ਰਿੰਸੀਪਲ ਹੋਣੇ ਵੀ ਐਮਐਲਏ ਸਾਹਿਬ ਜ਼ਰੂਰੀ ਨੇ।
ਮੇਰੀ ਗੱਲ ਤਾਂ ਸੁਣ ਲਓ, ਮੈਂ ਜਾਂ ਤਾਂ ਗੱਲ ਸੁਣ ਲਓ ਹਨਾ, ਮੇਰੀ ਗੱਲ
ਨਹੀਂ, ਗੱਲ ਸੁਣਨਾ ਤੁਹਾਡੇ 'ਚ ਮਾਦਾ ਹੈ, ਉਹ ਗੱਲ ਨਹੀਂ ਸੀ ਕਹਿੰਦੇ।
ਜੇ ਕੰਧਾਂ ਕੋਈ ਸਕੂਲਾਂ ਦੀਆਂ 6.5 ਕਰੋੜ ਰੁਪਇਆ ਲੱਗਿਆ ਉਹਨਾਂ ਸਾਰੇ ਸਟਾਫਾਂ ਨੂੰ, ਜੇ ਕੰਧਾਂ ਢਹੀਆਂ ਹੋਈਆਂ, ਕੰਧਾਂ ਬਣ ਗਈਆਂ ਤਾਂ ਉਹਦੇ 'ਚ ਗਲਤ ਹੋ ਗਿਆ?
ਕੰਧਾਂ ਜ਼ਰੂਰੀ ਨੇ ਕਿ ਪ੍ਰਿੰਸੀਪਲ ਜ਼ਰੂਰੀ ਹੈ? ਸਾਨੂੰ ਇਹ ਦੱਸੋ।
ਦੋਨਾਂ ਚੀਜ਼ਾਂ ਜ਼ਰੂਰੀ।
ਪੜਾਊਗਾ ਕੌਣ? ਆਪਾਂ ਸਾਰੇ ਜਾਣੇ ਟਾਟਾਂ ਦੇ ਉੱਤੇ ਬੈਠ ਕੇ ਪੜ੍ਹੇ ਆ, ਸਿੰਪਲ ਸਕੂਲ ਸੀ ਉਦੋਂ।
ਉਦੋਂ ਦਾ ਤੇ ਹੁਣ ਦਾ ਫਰਕ ਕੀ ਹੈ?
ਜਾਣੀ ਆਪਾਂ ਸਾਰੇ ਲੋਕ ਟਾਟਾਂ ਤੇ।
ਮੈਂ ਦੱਸਦਾ, ਉਦੋਂ ਵਿੱਦਿਆ ਦਾ ਵਪਾਰੀਕਰਨ ਨਹੀਂ ਸੀ, ਉਦੋਂ ਪ੍ਰਾਈਵੇਟ ਸੰਸਥਾਵਾਂ ਨਹੀਂ ਸੀ। ਹੁਣ ਲੋਕ ਤਾਂ ਪਹਿਲਾਂ ਹੀ ਸਰਕਾਰੀ ਸਕੂਲਾਂ ਤੋਂ ਭੱਜਦੇ ਨੇ ਵੀ ਇੱਥੇ ਤਾਂ ਕੰਧਾਂ ਢਾਈਆਂ ਪਈਆਂ, ਇੱਥੇ ਤਾਂ ਬਾਥਰੂਮ ਨਹੀਂ। ਦੇਖੋ, ਸਾਰੀਆਂ ਸਟੈਪ, ਜਾਂ ਤਾਂ ਇਹ ਹੋਵੇ ਵੀ ਭਈ ਅਧਿਆਪਕ ਭਰਤੀ ਕਰਨੇ ਨਹੀਂ, ਪ੍ਰਿੰਸੀਪਲ ਭਰਤੀ ਕਰਨੇ ਨਹੀਂ, ਫਿਰ ਤਾਂ ਆਪਾਂ ਕਹੀਏ। ਦੇਖੋ, ਤੁਹਾਡੀ ਜਿਹੜੀ ਗੱਲ ਹੈ ਵੀ ਘੱਟ ਪ੍ਰਿੰਸੀਪਲ, ਇਹ ਵੀ ਵਾਜਬ ਹੈ, ਉਹ ਵੀ ਹੋਣੇ ਚਾਹੀਦੇ ਨੇ। ਔਰ ਜਿਹੜਾ ਇਨਫਰਾਸਟ੍ਰਕਚਰ ਹੈ, ਜਿਹੜਾ ਮਤਲਬ ਉਹਦਾ ਬਿਲਡਿੰਗ ਹੈ, ਭਾਵੇਂ ਬਾਥਰੂਮ ਨੇ, ਭਾਵੇਂ ਕੰਧਾਂ ਨੇ, ਭਾਵੇਂ ਕਲਾਸਰੂਮ ਹੈ, ਭਾਵੇਂ ਲਾਇਬ੍ਰੇਰੀ ਹੈ, ਉਹ ਵੀ ਓਨੇ ਜ਼ਰੂਰੀ ਨੇ ਵੀਰੇ।
ਟੀਚਰਾਂ ਤੇ ਬੋਝ ਪੈਂਦਾ ਨਾ ਜੀ।
ਹੈ ਜੀ?
ਟੀਚਰ ਹੁਣ ਆਹ ਕੰਮ ਤੇ ਲੱਗੇ ਹੋਏ ਨੇ ਅੱਜ।
ਨਹੀਂ, ਨਹੀਂ, ਕੋਈ ਬੋਝ ਨਹੀਂ ਪੈਂਦਾ, ਕੋਈ ਬੋਝ ਨਹੀਂ ਪੈਂਦਾ। ਅਸੀਂ ਤਾਂ ਇਹਨਾਂ ਤੋਂ ਘੰਟਾ
ਦੂਸਰਾ ਐਮਐਲਏ ਸਾਹਿਬ, ਅਸੀਂ ਤੁਹਾਡੇ ਜ਼ਰੀਏ ਤੁਹਾਡੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਤੁਸੀਂ 22 ਦੇ ਵਿੱਚ ਆਏ ਹੋ, ਵੱਡੇ ਮਾਰਜਨ ਨਾਲ ਲੋਕਾਂ ਨੇ ਭਰੋਸਾ ਕਰਕੇ ਤੁਹਾਨੂੰ ਜਿੱਤਿਆ ਆ। ਪਰ ਜੇ ਤੁਹਾਡੀ ਸਰਕਾਰ ਦਾ ਆਹੀ ਰਵੱਈਆ ਰਿਹਾ, ਤੁਹਾਡਾ ਸਾਲ ਇੱਕ ਰਹਿ ਗਿਆ ਸੰਨ 'ਚ, ਮਗਰਲਾ ਸਾਲ ਤਾਂ ਚੋਣਾਂ ਵਾਸਤੇ ਆ ਜਾਂਦਾ ਹੈ। ਜਾਣੀ ਜਿਵੇਂ ਤੁਹਾਡਾ ਮੁੱਖ ਮੰਤਰੀ ਹੰਕਾਰ ਦੇ ਵਿੱਚ ਚੱਲ ਰਿਹਾ ਹੈ, ਚੁਣਿਆ ਹੋਇਆ ਉਹ ਲੋਕਾਂ ਦਾ, ਉਹਦੀ ਜ਼ਿੰਮੇਵਾਰੀ ਬਣਦੀ ਹੈ ਵੀ ਲੋਕਾਂ ਦੀ ਗੱਲ ਮੈਂ ਸੁਣਾਂ। ਉਹ ਕਹਿੰਦਾ ਵੀ ਮੈਂ 3 ਕਰੋੜ ਲੋਕਾਂ ਦਾ ਨੁਮਾਇੰਦਾ ਹੈਗਾ, ਤੇ ਇੱਕ ਪਾਸੇ ਜੇ ਕਿਸਾਨ ਗੱਲ ਕਰਨ ਜਾਂਦੇ ਨੇ ਤਾਂ ਐਸਕੇਐਮ ਵਾਲੇ ਜਦੋਂ ਗਏ ਮੀਟਿੰਗ ਦੇ ਵਿੱਚੋਂ ਬੇਇੱਜ਼ਤੀ ਕਰਕੇ ਕਿਸਾਨਾਂ ਨੂੰ ਉੱਥੋਂ ਭੇਜਿਆ, ਜਿਹੜਾ ਕਿ ਅੱਜ ਤੱਕ 75 ਸਾਲਾਂ ਤੋਂ ਕਿਸੇ ਵੀ ਮੁੱਖ ਮੰਤਰੀ ਨੇ ਨਹੀਂ ਕੀਤਾ ਸੀ। ਇਹ ਤੁਹਾਡੇ ਮੁੱਖ ਮੰਤਰੀ ਦਾ ਵਤੀਰਾ ਹੈ, ਅਸੀਂ ਤਾਂ ਦੱਸ ਰਹੇ ਹਾਂ, ਕਿਉਂਕਿ ਪਿੰਡਾਂ ਦੇ ਵਿੱਚ ਤੁਸੀਂ ਆਉਣਾ ਹੈ, ਆਊਗਾ ਉਹ ਵੀ।
ਆ ਰਹੇ ਆ ਸਾਰੇ। ਪਤਾ ਕੀ, ਅਸੀਂ ਤਾਂ ਤੁਹਾਡੇ ਨਾਲ ਆ, ਨਾਲ ਖੜ੍ਹੇ ਆ, ਲੋਕਾਂ ਦੇ ਨਾਲ ਆ। ਜਿਹੜੀਆਂ ਮੰਗਾਂ ਤੁਸੀਂ ਕਹਿ ਰਹੇ ਹੋ, ਉਹੀ ਅਸੀਂ ਵੀ
ਮੁਰਗੀ ਦੇ ਮਰੀ ਦੇ ਪੈਸੇ ਤੋਂ, ਬੱਕਰੀ ਮਰੀ ਦੇ ਪੈਸੇ ਤੋਂ ਜੀ, ਹੁਣ ਗਾਰੰਟੀ ਹੈ ਵੀ
ਸਾਰੀਆਂ ਗੱਲਾਂ ਉਠਾ ਰਹੇ ਹਾਂ।
ਦੂਜਾ ਉਹ ਇਹ ਕਹਿੰਦਾ ਸੀ, ਤੁਸੀਂ ਸੁਣਿਆ ਹੋਊ, ਕੋਈ ਗੱਲ ਨਹੀਂ, ਇੱਕੋ ਹੀ ਗੱਲ ਰਹਿ ਗਈ।
ਕੋਈ ਨਾ, ਕਰ ਲੈਣ ਦਿਓ।
ਦੂਜੀ ਗੱਲ ਇਹ ਹੈ, ਉਹਨਾਂ ਨੇ ਇਹ ਕਿਹਾ ਸੀ ਜਦੋਂ ਸਰਕਾਰ ਬਣਨ ਤੋਂ ਪਹਿਲਾਂ, ਕਹਿੰਦਾ ਵੀ ਗਰਦੌਰੀ ਬਾਅਦ ਚ ਹੁੰਦੀ ਰਿਹਾ ਕਰੂਗੀ, 20,000 ਕਿਸਾਨਾਂ ਦੇ ਖਾਤੇ ਦੇ ਵਿੱਚ ਮੈਂ ਪਹਿਲਾਂ ਪਾਇਆ ਕਰੂੰ। ਫਿਰ ਬਈ ਗਰਦੌਰੀ ਹੋ ਗਈ, ਕਿਹੜਾ 20-20 ਹਜ਼ਾਰ ਤਾਂ ਪਾਓ। ਲੋਕ ਤਾਂ ਮਾਰੇ ਗਏ, 60-60 ਹਜ਼ਾਰ ਦੀ ਕਣਕ ਗਈ, ਫਿਰ ਪਾਓ। ਦੇਖੋ, ਇਹ ਸਾਰੀਆਂ ਸਟੇਟਮੈਂਟਾਂ ਨੇ ਤੁਹਾਡੀਆਂ।
ਸਾਰੀਆਂ ਗੱਲਾਂ, ਮੇਰੀ ਗੱਲ ਸੁਣੋ। ਹਰ ਇੱਕ ਗੱਲ ਮੈਂ ਵਿਧਾਨ ਸਭਾ 'ਚ ਉਠਾਈ ਹੈ, ਸ਼ਾਇਦ ਤੁਸੀਂ ਕਦੇ ਸੁਣਿਆ।
ਸੁਣਿਆ, ਸੁਣਿਆ।
ਭਾਵੇਂ ਨਰਮੇ ਵਾਲਾ ਹੋਵੇ, ਮੇਰੀ ਗੱਲ ਸੁਣੋ, ਭਾਵੇਂ ਰੇਹਾਂ ਦੇ ਨਾਲ ਜਦੋਂ ਸ਼ਾਰਟੇਜ ਹੁੰਦੀ ਹੈ, ਉਹ ਜਿਹੜੇ ਵੱਡੇ ਡੀਲਰ ਹੈ ਵਾਧੂ ਸਮਾਨ ਲਾ ਕੇ ਵੇਚਦੇ ਹੋਣ, ਹਨਾ, ਭਾਵੇਂ ਸੀਵਰੇਜ ਦਾ ਹੁੰਦਾ, ਮੈਨੂੰ ਕੋਈ, ਭਾਵੇਂ ਪਸ਼ੂਆਂ ਦੀ ਬਿਮਾਰੀ ਨਾਲ ਪਸ਼ੂ ਮਰ ਰਹੇ ਸੀ, ਉਹ ਮੁੱਦਾ ਦੇਖੋ, ਇੱਕ
ਕਿਸੇ ਦਾ ਕੁਝ ਨਹੀਂ ਮਿਲਿਆ ਜੀ, ਕੋਈ ਗਾਈਂ ਦਾ ਪੈਸਾ ਨਹੀਂ ਮਿਲਿਆ। ਕਿਹਾ ਉਹਨੇ ਜ਼ਰੂਰ ਹੈ ਮੁਰਗੀਆਂ ਦੇ ਦੇਊਗਾ, ਬੱਕਰੀਆਂ ਦੇ ਦੇਊਗਾ।
ਨੁਮਾਇੰਦੇ ਦਾ ਹੱਕ ਇਹ ਹੁੰਦਾ ਹੈ, ਉਹਦੀ ਡਿਊਟੀ ਹੁੰਦੀ ਹੈ ਤੁਹਾਡੀ ਆਵਾਜ਼ ਹੈ ਜਿਹੜੀ ਸਰਕਾਰ ਤੱਕ ਲੈ ਕੇ ਜਾਣੀ। ਉਹ ਅਸੀਂ
ਤੁਸੀਂ ਫਿਰ ਇਕੱਠੇ ਹੋ ਕੇ ਐਮਐਲਏ ਆਵਾਜ਼ ਬਣਾਓ ਯਾਰ।
ਬਣਾਵਾਂਗੇ, ਬਣਾਵਾਂਗੇ, ਤੁਸੀਂ ਸਾਥ ਦਿਓ ਸਾਡਾ।
ਅਸੀਂ ਤਾਂ ਸਾਥ ਨੂੰ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਸਰਕਾਰ ਬਣਾ ਦਿੱਤੀ।
ਹੁਣ ਵੀ ਸਾਥ ਸਾਥ ਦਿਓ ਤੁਸੀਂ ਸਾਡਾ, ਅਸੀਂ ਤੁਹਾਡੇ ਨਾਲ।
ਹੋਰ ਸਾਥ ਕੀ ਦੇਈਏ ਅਸੀਂ? ਨਹੀਂ, ਅੱਛਾ, ਅਸੀਂ ਤੁਹਾਡਾ ਸਾਥ ਦੇਈਏ, ਤੁਸੀਂ ਸਾਡੇ ਡਾਂਗਾਂ ਮਾਰੋ, ਸਾਡੇ ਅੱਥਰੂ ਗੈਸ ਦੇ ਗੋਲੇ ਮਾਰੋ, ਲੋਕਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟੋ।
ਜੇਲ੍ਹਾਂ 'ਚ ਭੇਜੋ ਤੁਸੀਂ
ਜਿਹੜਾ ਮੁੱਖ ਮੰਤਰੀ ਸਾਹਿਬ ਕਹਿੰਦਾ ਸੀ ਵੀ 20,000 ਰੁਪਇਆ ਪਹਿਲਾਂ ਪਾਇਆ ਕਰੂੰ, ਪਿਛਲੇ ਸਾਲ ਸਰਦੂਲਗੜ੍ਹ ਬਲਾਕ ਦੇ ਵਿੱਚ ਗੜੇ ਪਏ ਸੀ, ਉਹ ਪਿੰਡਾਂ ਦੇ ਹਜੇ ਪੈਸੇ ਨਹੀਂ।
2 ਸਾਲ ਹੋ ਗਏ। ਜਟਾਣਾ ਕਲਾਂ ਤੇ ਮੀਰਪੁਰ।
ਕਿਤੇ ਨਾ ਕਿਤੇ ਅਫਸਰਸ਼ਾਹੀ 'ਚ ਕੋਈ ਫਸਿਆ ਪਿਆ ਹੋਊ, ਜ਼ਰੂਰ ਉਹ ਸਾਰਾ ਹੋਊਗਾ ਬਾਈ। ਅਸੀਂ ਤੁਹਾਡੇ ਨਾਲ ਆ, ਨਾਲ ਰਹਾਂਗੇ। ਤੁਸੀਂ ਵੀ ਸਾਡੇ ਭਰਾ ਹੋ, ਅਸੀਂ ਤੁਹਾਡੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਆਪਣਾ ਨਹੁੰ ਮਾਸ ਦਾ ਰਿਸ਼ਤਾ ਹੈ, ਭਾਵੇਂ ਉਹ ਤੁਸੀਂ ਸੰਸਥਾ ਕਿਸਾਨ ਯੂਨੀਅਨ 'ਚ ਕਰਦੇ ਹੋ, ਅਸੀਂ ਵੀ ਸਮਾਜਿਕ ਸੰਸਥਾਵਾਂ 'ਚ ਉੱਠ ਕੇ ਆਏ ਹਾਂ, ਤੁਸੀਂ ਵੀ ਨਾਲ ਹੋ।
ਚਲੋ ਠੀਕ ਹੈ ਜੀ, ਧੰਨਵਾਦ।